ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਆ ਨੰਬਰ ਬਾਈਆਂ ਦਾ ਸਕਰੀਨ ਤੇ ਚੱਲਦਾ ਹੀ ਰਹਿਣਾ, ਨੋਟ ਕਰ ਲਓ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਪਿੰਡ ਖਾਈ ਆਏ ਆ ਜੀ, ਮੋਗੇ ਜ਼ਿਲ੍ਹੇ ਦਾ ਪਿੰਡ ਆ। ਸੂਈ ਸਵਾਈ ਝੋਟੀ ਲੈ ਕੇ ਆਏ ਆ, ਠੀਕ ਆ ਜੀ। ਜੇਰ ਜੱਪਾ ਡਨ, ਮਗਰ ਕੀ ਆ, ਕਿੰਨਾ ਦੁੱਧ ਬਾਅਦ ਕੱਢੂਗੀ, ਕਿਹੜਾ ਸੂਆ, ਸਾਰਾ ਕੁਝ ਬਾਈ ਜੀ ਤੋਂ ਪੁੱਛ ਕੇ ਦੱਸਾਂ। ਚੰਗੇ ਦੁੱਧ ਵਾਲੀ ਹੈ ਜੀ, ਠੀਕ ਆ। ਚੰਗਾ ਮਿਲਕ ਰਿਕਾਰਡ ਰਹੂਗਾ। ਆਜੋ ਜੀ। ਤੇ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹੋਰ ਬਾਈ ਜੀ ਠੀਕ ਠਾਕ ਹੋ?
ਬਹੁਤ ਵਧੀਆ ਜੀ, ਕਿਰਪਾ ਜਮਾ ਸੈੱਟ ਆ ਜੀ।
ਸਿਹਤਾਂ ਠੀਕ ਆ ਜੀ? ਪਹਿਲਾਂ ਤਾਂ ਨੰਬਰ ਬੋਲੋ ਜੀ।
8429961510।
84299615 10 ਜੀ।
10।
ਪਿੰਡ ਜੀ?
ਪਿੰਡ ਖਾਈ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ ਜੀ।
ਜ਼ਿਲ੍ਹਾ ਮੋਗਾ, ਨੇੜੇ ਤੇੜੇ ਆਪਣੇ ਜੀ?
ਆਪਣੇ ਪੱਤੋ ਦੀਨਾ ਸਾਹਿਬ ਨਿਹਾਲ ਸਿੰਘ ਵਾਲਿਆਂ ਦੇ, ਹਾਂਜੀ, ਨਾਲ ਆ।
ਤੇ ਨਿਹਾਲ ਸਿੰਘ ਵਾਲਾ ਵੀ ਨੇੜੇ ਆ। ਠੀਕ ਹੈ, ਨਾਲ, ਠੀਕ ਹੈ। ਤੇ ਅੱਜ ਆਪਾਂ ਇੱਕ ਝੋਟੀ ਦਿਖਾ ਰਹੇ ਹਾਂ ਜੀ?
ਹਾਂਜੀ, ਇੱਕ ਦਿਖਾ ਰਹੇ ਹਾਂ।
ਇੱਕ ਝੋਟੀ ਦਿਖਾ ਰਹੇ ਹਾਂ। ਕਿਹੜਾ ਸੂਆ ਜੀ?
ਇਹ ਤੀਜੇ ਸੂਏ ਮਹਾਰਾਜ।
ਤੀਜੇ ਸੂਏ। ਤੇ ਜੇਰ ਜੱਪਾ ਡਾਨਾ ਹਨਾ ਇਹਦਾ?
ਡਾਨਾ ਜੀ, ਦਿਖਾ ਦਿਓ ਪਈ ਇੱਥੇ।
ਤੇ ਤੀਜੇ ਸੂਏ।
ਤੀਜੇ ਸੂਏ।
ਕਦੋਂ ਸੂਈ? ਰਾਤ। ਮਗਰ ਕੱਟਾ ਦਿੱਤਾ ਜੀ?
ਮਗਰ ਕੱਟਾ ਜੀ।
ਮੇਲ ਕਾਫ ਆ ਗਿਆ ਜੀ, ਕੱਟਾ ਮਗਰ, ਠੀਕ ਹੈ ਜੀ। ਤੇ ਬਾਕੀ ਦਾ ਜੀ ਕੀ ਦੂਜੇ ਸੂਏ ਦਾ ਰਿਕਾਰਡ ਰਿਹਾ ਇਹਦਾ?
ਇਹਦਾ ਜੀ 18 ਲੀਟਰ ਦਾ ਗਾਰੰਟੀ ਦੇਵਾਂਗੇ ਇਹਦੀ।
ਠੀਕ ਹੈ ਜੀ।
18 ਚੋਇਆ ਹੈ।
ਠੀਕ ਹੈ ਜੀ।
ਹਾਂਜੀ।
18 ਕਿਲੋ।
ਸੇਵਾ ਕਰੋਗੇ ਤਾਂ 20 ਵੀ ਭਾਈ ਚਵਾ ਦੂਗੀ।
20 ਵੀ ਚਵਾ ਦੂਗੀ। ਆਹ ਦੇਖੋ ਜੀ ਵੀਰੋ, ਜੇਰ ਕੰਪਲੀਟ ਆ।
ਜੇਰ ਪਈ ਹੈ ਜੀ।
ਦੇਖੋ, ਲੈ ਜਾਓ ਵੀਰੇ, ਚੱਕ ਲਓ ਬਸ। ਕੇਰਾਂ ਆਪਾਂ ਦਿਖਾਉਣੀ ਸੀਗੀ ਜ਼ਰੂਰੀ ਆ, ਅਗਲਾ ਕਹਿੰਦਾ ਵੀ ਖਾਣੀ ਕਹਿ ਕੇ ਦਿਨਾਂ ਦੀ ਸੂਈ ਵੀ ਆ। ਤੇ ਕਿੰਨਾ ਬੋਲਾ ਕੱਢਿਆ ਜੀ ਇਹ ਥੱਲੋਂ ਰਾਤ ਤੇ ਕਿੰਨਾ ਸਵੇਰੇ ਕੱਢਿਆ?
ਅੱਛਾ, ਰਾਤ ਵੀ ਕੱਢਿਆ ਜੀ 5-6 ਕਿਲੋ। ਹੁਣ ਵੀ ਜਾਂਦੀ ਬੱਚੇ ਨੂੰ ਰਜਾ ਕੇ 5-6 ਕਿਲੋ ਹੁਣ ਕੱਢਿਆ ਜੀ।
ਠੀਕ ਹੈ ਜੀ।
ਬਾਕੀ ਖਾਲੀ ਨਹੀਂ ਕੀਤੀ ਸਾਰੀ।
ਤੇ ਹਜੇ ਵੀ ਉਵੇਂ ਹੀ ਪਈ ਹੈ ਗਰਮ ਵਾਲੀ, ਹਨਾ?
ਪਈ ਹੈ, ਹਾਂਜੀ।
ਠੀਕ ਹੈ ਜੀ। ਤੇ ਐਤਕੀ ਆਪਾਂ ਕੀ ਉਮੀਦ ਕਰਦੇ ਹਾਂ ਤਾਂ ਦੁੱਧ ਦੀ?
ਐਤਕੀ 20 ਦੀ ਸਾਨੂੰ ਝਾਕ ਹੈਗੀ ਆ ਵੀ 20 ਚੋਆ।
ਠੀਕ ਹੈ ਜੀ। ਚੰਗੇ ਦੁੱਧ ਵਾਲੀ ਆ ਹਨਾ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ, ਚੋਇਆ ਵਾ ਬਾਕੀ ਦਾ ਦੁੱਧ ਇਹਨਾਂ ਦਾ ਬਾਈਆਂ।
ਗਾਰੰਟੀ ਹੈ ਜੀ ਸਾਰੇ।
ਗਾਰੰਟੀ ਆ। ਤੇ ਮਗਰ ਕੱਟਾ ਆ ਗਿਆ, ਦੇਖੋ ਥਣ ਨੇਵਾ ਨੇੜ ਤੋਂ ਕਰੋ ਚੈੱਕ, ਖੋਲੋ ਜੀ ਇਹਨੂੰ, ਤੋਰਾ ਤਾਰਾ ਕਰਾਈ ਕੇ ਚੈੱਕ, ਧਾਰਾਂ ਤੁਹਾਨੂੰ ਮਾਰ ਕੇ ਦਿਖਾਵਾਂ ਵੀਡੀਓ ਦੇ ਵਿੱਚ ਹੀ, ਠੀਕ ਹੈ ਜੀ। ਤੇ ਕੁਆਲਿਟੀ ਇੱਕ ਨੰਬਰ ਆ ਝੋਟੀ ਦੀ। ਲੈ ਚਲੋ ਜੀ, ਤੋਰਾ ਲੰਮੀ ਲੈ ਚਲੋ ਥੋੜੀ। ਆ ਦੇਖੋ ਥੱਲਿਓਂ ਤਾਂ ਨਾ ਜੇ ਆਪਾਂ ਗੱਲ ਕਰ ਲਈਏ, ਵੀਡੀਓ ਬਣਾਉਣ ਦਾ ਟਾਈਮ ਆਪਣਾ 9, 9:30 ਵਜੇ ਦਾ, ਤੇ 8 ਨੂੰ ਦੇਖਿਓ ਕਿੱਥੇ ਜਾਣਾ ਜੀ ਇਹਨੇ, ਠੀਕ ਹੈ ਜੀ। ਤੇ ਸਿੰਗ ਦੀ ਵੀ ਇੱਕ ਨੰਬਰ, ਸੂਆ ਰਹੀ ਨਾਲ ਤੀਜਾ, ਕੋਈ ਐ ਨਹੀਂ ਵੀ ਚੌਥਾ ਹੋਊ ਜਾਂ ਪੰਜਵਾਂ ਹੋਊ, ਠੀਕ ਹੈ ਜੀ। ਤੋਰਾ ਤਾਰਾ ਇੱਧਰ ਨੂੰ ਲੈ ਚਲੋ ਬਾਹਰ ਨੂੰ ਐ। ਹਾਂ, ਰਾਤ ਦੀ ਸੂਈ ਹੈ, ਤੋਰਾ ਤਾਰਾ ਕਰਾ ਕੇ ਵੀਰਾਂ ਨੂੰ ਚੈੱਕ। ਤੇ ਬਾਕੀ ਦਾ ਵਾਕਈ ਦੱਸਦਾ ਜੀ ਹਨਾ, ਲੇਵਾ ਦੇਖ ਕੇ ਜੇ ਆਪਾਂ ਗੱਲ ਕਰ ਲਈਏ।
ਕਹਿਣ ਦੀ ਗੱਲ ਨਹੀਂ ਹੈ।
ਕੋਈ ਪੰਡ ਵਰਗਾ ਲੇਵਾ ਤਿਆਰ ਕਰੀ ਫਿਰਦੀ ਆ, ਜੇ ਆਪਾਂ ਗੱਲ ਕਰ ਲਈਏ ਟੋਕਰੇ ਵਰਗਾ ਲੇਵਾ ਚੱਕੀ ਫਿਰਦੀ ਆ, ਠੀਕ ਹੈ ਜੀ। ਲੈ ਚੱਲੋ, ਥਣਾਂ ਦੀ ਸਪੇਸ, ਕੱਲਾ ਕੱਲਾ ਥਣ ਤੇ ਧਾਰ ਬਾਈ ਕਹਿੰਦੇ ਪੂਰੀ ਇੱਕ ਨੰਬਰ ਚੀਚੀ ਵਰਗੀ ਪੈਂਦੀ ਹੈ। ਤੇ ਬਾਕੀ ਦਾ ਮਾਰ ਕੇ ਵੀ ਧਾਰਾਂ ਤੁਹਾਨੂੰ ਦਿਖਾਵਾਂਗੇ। ਆਹ ਦੇਖੋ ਜੀ, ਤੇ ਦੁੱਧ ਵਾਲੀ ਆ ਝੋਟੀ, ਕੋਈ ਇਹੋ ਜਿਹੀ ਗੱਲ ਨਹੀਂ। ਆਹ ਦੇਖੋ ਨੇੜ ਤੋਂ, ਥਣ ਲੇਵਾ ਕਰੋ ਚੈੱਕ, ਕਿੱਥੇ ਚੱਕੀ ਫਿਰਦੀ ਹੈ ਝੋਟੀ। ਤੇ ਲਾਓ ਜੀ ਬੱਚਾ, ਮਾਰੀਏ ਧਾਰਾਂ, ਕਰੋ ਚੈੱਕ। ਤੇ ਸਾਮੀ ਵਾਲੀ ਵੀ ਪੂਰੀ ਆ, ਕੋਈ ਇਹੋ ਜਿਹੀ ਗੱਲ ਨਹੀਂ। ਤੇ ਵਜਨ ਬਹੁਤ ਜ਼ਿਆਦਾ ਹੈ ਨਾ ਝੋਟੀ 'ਚ, ਕੋਈ ਐ ਨਹੀਂ ਗੱਲ ਹੈਗੀ। ਆ ਦੇਖੋ ਵੀਰੋ, ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ। ਪਸਮਾ ਪਸਮਾ ਝੋਟੀ ਨੇ ਨਾ ਇੱਕ ਨੰਬਰ। ਬੰਨੋ ਬੱਚਾ ਪਹਿਲਾਂ ਤਾਂ ਜੀ। ਦੇਖੋ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਆਪਾਂ ਥੱਲੇ ਕੈਮਰਾ ਲਾ ਦਿਆਂਗੇ ਜਮਾ। ਤੇ ਬਾਕੀ ਦਾ ਬੱਚਾ ਮਗਰ ਕੱਟਾ ਆ ਗਿਆ। ਤੇ ਦੁੱਧ ਨਹੀਂ ਕੋਈ ਸ਼ੱਕ ਵਾਲੀ ਗੱਲ ਵੀ ਨਹੀਂ ਦੇਣਾ ਹਨਾ ਜੀ, ਦੁੱਧ ਦੇਊਗੀ ਇੱਕ ਨੰਬਰ ਕੱਟੀ, ਐ ਨਹੀਂ ਗੱਲ ਹੈਗਾ। ਆਹ ਦੇਖੋ ਜੀ ਬੌਲਾ, ਤੇ ਧਾਰਾਂ ਧੂਰਾਂ ਫੁੱਲ ਲੈਂਦੀ ਹੈ। ਕਰੋ ਜੀ ਲੋਟ, ਇੱਧਰਲੀ ਸਾਈਡ ਨੂੰ ਹੋ ਜਾਓ ਮਾੜਾ ਜਿਹਾ ਤੁਸੀਂ। ਆਹ ਦੇਖੋ, ਲੇਵਾ ਆਪਣਾ ਪੱਟ ਤੇ ਕੈਮਰਾ ਲਾਇਆ ਵਾ, ਮੂਹਰੇ ਵੀ ਦੀਂਦਾ ਤੇ ਮਗਰ ਵੀ ਦੀਂਦਾ। ਆਹ ਦੇਖੋ ਵੀਰੋ, ਧਾਰਾਂ ਦੇਖੋ, ਥੱਲੋਂ ਤਾਂ ਮੱਛੀ ਮੋਟਰ ਹੀ ਆ, ਨਲਕੇ ਵਾਂਗੂ ਵਰਦੀ ਆ ਝੋਟੀ, ਦੂਜਿਆਂ ਚੋਂ ਵੀ ਮਰਦੀ। ਆਹ ਦੇਖੋ, ਕੁਆਲਿਟੀ ਕਰੋ ਚੈੱਕ ਇੱਕ ਨੰਬਰ, ਠੀਕ ਆ ਜੀ। ਮਗਰ ਦੀ ਵੀ ਆਪਾਂ ਧਾਰਾਂ ਕਰਾਵਾਂਗੇ ਚੈੱਕ ਤੁਹਾਨੂੰ। ਆ ਦੇਖੋ, ਲੇਵਾ ਦੇਖੋ ਕਿੱਥੋਂ ਸ਼ੁਰੂ ਹੁੰਦਾ ਤੇ ਕਿੱਥੇ। ਹੋਰ ਮਾਰੀ ਮੂਹਰਲੇ ਚੋਂ, ਕੋਈ ਥਣ ਟੁੱਟਦਾ ਨਹੀਂ, ਮੁੱਕਦਾ ਨਹੀਂ। ਜੇ ਕਿਸੇ ਨੇ ਆਨਲਾਈਨ ਮੰਗਾਉਣੀ, ਆਪਣੀ ਗਾਰੰਟੀ ਫੁੱਲ ਆ ਹਨਾ?
ਹਾਂਜੀ, ਹਾਂ।
ਓਕੇ ਵੀਰੇ। ਹਾਂ ਬਸ ਬਈ, ਧਾਰ ਦਾ ਨਜ਼ਾਰਾ ਆਉਂਦਾ ਹਨਾ ਚੋਣ ਦਾ ਜੀ।
ਹਾਂ, ਬਾਹਲੀ ਬੋਲੀ।
ਠੀਕ ਹੈ ਜੀ। ਤੇ ਆ ਜਾਓ ਇੱਥੇ ਜੀ। ਤੇ ਡਿਮਾਂਡ ਇਹਦੀ ਕੀ ਕਰੋਗੇ ਜੀ?
ਡਿਮਾਂਡ ਜੀ ਆਪਾਂ ਫੋਨ ਤੇ ਕਰਾਂਗੇ।
ਜਾਇਜ਼ ਹੀ ਹੋਊ ਨਾ, ਕੋਈ ਡਰਨ ਵਾਲੀ ਗੱਲ ਤਾਂ?
ਜਮਾ ਜਾਇਜ਼ ਜੀ।
ਜਮਾ ਜਾਇਜ਼ ਹੋਊ, ਠੀਕ ਹੈ।
ਆਪਾਂ ਬਾਹਲਾ ਨਹੀਂ ਬਸ।
ਠੀਕ ਹੈ ਜੀ।
ਜਿੰਨੇ ਕੁ ਦਾ ਧਾਣਾ ਓਨੇ ਕੁ।
ਓਨੇ ਕੁ ਦਾ ਦੇ, ਠੀਕ ਹੈ। ਤੇ ਨੰਬਰ ਫੇਰ ਬੋਲ ਦਿਓ ਜੀ।
8429961510।
ਪਿੰਡ ਖਾਈ।
ਪਿੰਡ ਖਾਈ।
ਇੱਕ ਝੋਟੀ ਸੀ ਵੀਰੇ, ਸੂਈ ਸਵਾਈ ਤੁਹਾਨੂੰ ਦਿਖਾਤੀ, ਚੰਗੇ ਮਿਲਕ ਰਿਕਾਰਡ ਵਾਲੀ ਹੈ, ਠੀਕ ਹੈ। ਤੀਜਾ ਸੂਆ ਆ ਗਿਆ। ਤੇ ਸਾਰਾ ਟਾਈਮ ਦਿਖਾ ਦੇ।
ਟਾਈਮ ਵੀ ਦੇਖ ਲਓ ਜੀ ਭਲਾ।
ਆਹ ਦੇਖੋ ਜੀ, ਟਾਈਮ ਤਾਂ ਜਿਹੜੀ ਆਪਾਂ ਗੱਲ ਬੋਲਦੇ ਹੁੰਦੇ 11 ਹੋਣਗੇ ਵੱਧ ਤੋਂ ਵੱਧ।
10:30।
ਆਹ ਦੇਖੋ ਜੀ, 10:30 ਦਾ, ਠੀਕ ਹੈ ਜੀ, ਓਕੇ ਵੀਰੇ। ਤੇ ਬਾਕੀ ਦਾ ਆਥਣ ਨੂੰ ਤਾਂ ਨੇ ਕਰਮ ਵਾਲੀ ਨੇ ਲੇਵਾ ਨਾ ਕਿੱਥੇ ਲੈ ਕੇ ਖੜਨਾ ਹਨਾ। ਤੇ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।